ਇੱਕ ਨਾ ਬਾਈ ਦਾ ਫੋਨ ਆਇਆ ਤਾਂ ਬਸੀ ਦਾ ਹੈ।
ਅੱਛਾ।
ਉਹਦੇ ਬਾਅਦ ਥ੍ਰੈਸ਼ਰ ਖੜਾ ਹੈ।
ਅੱਛਾ।
ਉਹਦੀ ਫੋਟੋ ਲਾ ਦੇ ਵਿੱਚ ਹੀ ਉਹਦੇ। ਬਾਈ ਦਾ ਨੰਬਰ ਲਿਖ ਦੇ ਭਾਈ, ਜਿਹਨੇ ਲੈਣਾ ਹੋਇਆ ਹੜੰਬਾ ਥ੍ਰੈਸ਼ਰ, ਉਹ ਬਾਈ ਨੂੰ ਫੋਨ ਕਰ ਲੈਣ।
ਹਾਂ, ਠੀਕ ਆ।
ਠੀਕ ਨੀ ਗੱਲ? ਉਹਦਾ ਐਡਰੈਸ ਪੁੱਛ ਲਵੇ ਕਿਹੜਾ ਪਿੰਡ ਆ, ਕਿਹੜਾ ਕਿਆ ਹੈ। ਠੀਕ ਨੀ ਗੱਲ?
ਨੰਬਰ ਫੋਟੋ ਪਾਣੀ ਆਪਾਂ ਨੇ, ਨੰਬਰ ਪਾਇਆ
ਆਪਾਂ ਨੇ ਫੋਟੋ ਪਾ ਲੈਣੀ, ਉਹਦਾ ਫੋਨ ਨੰਬਰ ਪਾ ਲੈਣਾ।
ਪਾਤਾ ਜੀ। ਠੀਕ ਆ। ਸਾਈਡ 'ਤੇ ਬਾਈ, ਸਾਈਡ ਪਰ ਆ ਰਿਹਾ ਵੀਡੀਓ ਤੇ ਆਪਣਾ ਦੇਖ ਲਓ।
ਹਾਂ ਹਾਂ ਜੀ ਹਾਂ ਹਾਂ, ਉਹਦਾ ਨੰਬਰ ਵੀ ਆ ਜਾਣਾ ਤੁਹਾਡੇ ਕੋਲ, ਆਪਣਾ ਥ੍ਰੈਸ਼ਰ ਵੀ ਤੁਹਾਨੂੰ ਦਿਖਾ ਦੇਣਾ ਵੀਡੀਓ 'ਚ।
ਜਿਹੜਾ ਚਾਹਵਾਨ ਥ੍ਰੈਸ਼ਰ ਲੈਣ ਦਾ ਚਾਹਵਾਨ ਆ ਜਿਹੜਾ ਬੰਦਾ,
ਹਾਂ ਬਸ ਦੇਖ ਲਿਓ ਭਾਈ, ਫੋਨ ਕਰ ਲਿਓ, ਬਾਈ ਦਾ ਐਡਰੈਸ ਲੈ ਕੇ ਦੇਖ ਆਇਓ ਆਪਣਾ।
ਕਰ ਲਿਓ।
ਠੀਕ ਨੀ ਗੱਲ?
ਠੀਕ ਹੈ, ਠੀਕ ਹੈ ਜੀ, ਓਕੇ।
ਓਕੇ ਜੀ, ਓਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬੂਟੇ ਲੱਗੇ ਹੋਏ ਭਾਈ ਪੱਟਣ ਅੱਜ ਬਾਈ, ਲੱਗ ਗਏ ਪੱਟਣ।
ਲੱਗ ਪੱਟਣ। ਅੱਛਾ।
ਕੱਲ ਆਇਆ ਤਾਂ ਪੱਟਣ, ਮੈਨੂੰ ਕਹਿੰਦਾ ਭਰ ਦੇ ਪਾਣੀ ਨਾਲ।
ਹਾਂ
ਮੈਂ ਕਿਹਾ ਹੁਣ ਕਿੰਨੇ ਕੁ ਭਰੀ ਜਾਣੇ ਪਾਣੀ ਨਾਲ, ਸੱਤ ਤਾਂ ਪਾਣੀ ਲਾਤੇ ਮੈਨੂੰ।
ਹਾਂ
ਮੈਂ ਹੁਣ ਕਿਤੇ ਗਲੀਆਂ ਕੱਢ ਕੇ ਉਹਦੇ ਵਿੱਚ ਪਾਣੀ ਪਾਉਣਾ।
ਹਾਂ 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 ਹਾਂ
ਮੈਂ ਕਿਹਾ ਪਾਣੀ ਪੂਰਾ ਪੀ ਲਿਆ ਉਹਨੇ। ਮੈਂ ਕਿਹਾ ਤੇਰੇ ਪੱਟ ਵੀ ਉਹਨੇ ਗਾਰਾ ਆਈ ਜਾਣਾ ਹੇਠ ਤੇ, ਗਿੱਲੀ ਧਰਤੀ ਪਈ ਹੈ ਜਾਂ ਪਰਸੋਂ ਪਾਣੀ ਪਿਛਲਾ ਬੰਦ ਕਰਿਆ।
ਦੋ ਵਾਰ ਪਾਣੀ ਲਵਾਤਾ ਨਾ।
ਹਾਂ।
ਦੋ ਕਿੱਥੇ, ਚਾਰ ਵਾਰੀ ਲਾਤਾ ਮੈਂ, ਚਾਰ ਪੰਜ ਵਾਰੀ ਪਾਣੀ ਲਾਤਾ ਜਿੱਦਣ ਦਾ ਉਹਨੇ ਕਿਹਾ।
ਪਾਣੀ ਦਾ ਫਿਰ
ਅੱਛਾ,
ਹੁਣ ਤਾਂ ਪੱਟ ਕੇ ਰੱਖੀ ਭਾਈ।
ਮੈਂ ਕਿਹਾ ਹੁਣ ਤਾਂ ਤੂੰ ਪੱਟ ਲਾਉਣਾ, ਹੁਣ ਕੱਲ ਦਾ ਪੱਟ ਕੇ ਸਿੱਟਤੇ ਉਹਨੇ, ਹੁਣ ਦੇਖਣੇ ਦੇ ਮੈਂ ਜਾ ਕੇ ਵੀ ਕਿੰਨੇ ਕੁ ਸਿੱਟਤੇ।
ਹਾਂ।
ਠੀਕ ਨੀ? ਉਹਦਾ ਆਇਆ ਵਾ ਆਪਣੇ ਪਾਸ 80,000 ਰੁਪਇਆ ਆ ਗਿਆ ਉਹਦਾ।
ਅੱਛਾ।
70 ਉਹਨੇ ਕੱਲ ਪਾਇਆ, 10 ਪਹਿਲਾਂ ਆਇਆ, ਤਾਂ 80,000 ਆ ਗਿਆ।
ਹਾਂ
ਬਾਕੀ ਉਹਨੂੰ ਹੁਣ ਕੱਲ ਨੂੰ ਕਹੂੰਗਾ ਭਾਈ ਦੇ ਪੈਸੇ। ਠੀਕ ਨੀ ਗੱਲ?
ਹਾਂ ਹਾਂ ਹਾਂ
ਅਸੀਂ ਆਪਣਾ ਦੇਣਾ ਲੈਣਾ ਕਰੀਏ। ਠੀਕ ਨੀ ਗੱਲ?
10 ਤਰੀਕ ਕਿਹਾ ਨਾ,
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
10 ਕਿਹਾ ਤਾਂ ਪਹਿਲਾਂ ਹੀ ਪੱਠ ਉਹਨੇ ਦੱਸ ਦਿੱਤਾ, 3-4 ਦਿਨ ਦਾ ਕੰਮ ਹੈ ਬਸ। ਠੀਕ ਨੀ ਗੱਲ?
ਨਿਬੇੜ ਦੇਣਾ 4 ਦਿਨ ਚ।
4 ਦਿਨ ਉਹਨੇ ਨਿਬੇੜ ਦੇਣਾ, ਉਹਦੇ ਬਾਅਦ ਦੇਖਦੇ ਬਾਅਦ ਸਵਾਰ ਕੇ ਉਹਨੂੰ ਮੱਕੀ ਮੁੱਕੀ ਬੀਜ ਦੂੰਗਾ, ਚਾਰਾ ਹਾਲੇ ਕੰਪਿਊਟਰ ਕਮਾਂਡਰ ਕਰਕੇ ਚਾਰਾ ਬੀਜ ਦੂੰਗਾ।
ਹਾਂ, ਹੈਗਾ ਜੀ। ਹਾਂ,
ਚਾਰਾ ਬਥੇਰਾ ਟਾਈਮ ਹੈ ਤੁਹਾਨੂੰ ਨੂੰ, 2 ਮਹੀਨੇ ਪਏ ਆ, 2 ਤੇ ਵੀ 2.5 ਮਹੀਨੇ ਪਏ ਆ।
ਬਹੁਤ ਟਾਈਮ ਹੈ, ਬਹੁਤ ਟਾਈਮ ਹੈ।
ਜਾਂ ਐਸੋ ਲੱਗੂਗੀ ਵੀ ਜੀਰੀ ਆ 26 26 ਇਹੀ ਓ ਲੱਗੂਗੀ, ਹਾਈਬ੍ਰਿਡ ਗਏ ਆ ਇਹ।
ਹਾਂ ਹਾਂ ਹਾਂ। ਚਾਰਾ ਹੀ ਦੂਏ ਬੀਜੀ ਮੱਕੀ ਪਕਾਊ ਕਰਦੀ ਜਾਓ ਚਾਹੋ ਤੂੰ ਗਿਰਦੀ ਟਾਈਮ ਕਿਤੇ।
ਮੱਕੀ ਬੀਜੂਗਾ। ਪਕਾਊ ਨਾਲ ਤਾਂ ਬਾਈ ਚਾਰਾ ਹੀ ਠੀਕ ਆ।
ਨਹੀਂ, ਫਿਰ ਉਹਦੇ ਪਰ ਵੀ ਚਲੀ ਜਾਂਦੀ ਹੈ ਜਿਹੜੇ ਗੱਠਾ ਬਣਾਉਂਦੇ ਆ, ਉਹ ਵੀ ਲੈ ਜਾਂਦੇ।
ਗੱਠਾਂ ਵਾਲੇ ਤਾਂ ਪਹਿਲਾਂ ਹੀ ਰੁਲਦੀਆਂ ਫਿਰਦੀਆਂ ਉਹ, ਕੋਈ ਨਹੀਂ ਪੁੱਛਦਾ ਚਾਰ ਨੂੰ।
ਕਿਆ ਉਹ ਨਹੀਂ
ਨਹੀਂ ਬਾਈ, ਤੂੰ ਗੰਨਾ ਤੇਰਾ ਨਹੀਂ ਵਿਕਿਆ, ਜਵੀ ਤੇਰੀ ਨਹੀਂ ਵਿਕੀ, ਆ ਮੱਕੀ ਨੇ ਵੀ ਧੱਕੇ ਖਾਣੇ ਦਿਖਾਊਂਗਾ। ਇਹ ਤਾਂ ਆਪਣੇ ਡੰਗਰਾਂ ਖਾਤਰ ਬੀਜ ਦੇਣੀ ਸਿੱਧੀ ਸਿੱਧਾ ਜੀ।
ਪਕਾ ਹੋ ਜੂਗੀ ਫਿਰ, ਪਕਾ ਲਈ ਫਿਰ।
ਆਓ ਦੇਖ ਲੂੰਗੇ, ਚੱਲ ਜੇ ਲੋਟ ਆ ਗਿਆ ਫਿਰ ਮੱਕੀ ਬੀਜ ਦੂੰਗਾ, ਜੇ ਟਾਈਮ ਨਾਲ ਖਾਲੀ ਕਰਤਾ ਉਹਨੇ ਐਨ ਬਾਅਦ ਸਾਨੂੰ ਟਾਈਮ ਲੱਗਣਾ ਜਾਣਾ ਮੈਂ ਕੱਢਣੀ ਆ।
ਦਾਣੇ ਚ ਹੁੰਦੇ ਆ। ਐ ਵੀ ਕਹਿੰਦਾ ਮੈਂ ਇੱਥੇ ਬੀਜਣੀ ਆਉਣਾ ਮਿਸਤਰੀ ਨੇ।
ਹਾਂ ਹੁਣ ਦੇਖ ਕੇ ਆਉਂਦਾ ਜਾ ਕੇ ਮੈਂ।
ਚੱਲ ਫੇਰ ਚੱਲੀਏ ਯਾਰ, ਦੇਖਣਾ ਕਿਆ।
ਹਾਂ
ਚੱਲ ਚੱਲੀਏ, ਚੱਲ ਦੇਖ ਆਉਂਦੇ ਨਾਲ ਕੀੜਾ ਮਾਰੇ ਆਉਂਦੇ ਆ।
ਚੱਕ ਬੁਲਟ ਦੇਖਿਆ ਤਾਂ ਨਾ ਚਲਾਵਾਂ ਕਿ ਨਹੀਂ।
ਆਹ ਪਰਸੋਂ, ਕੱਲ ਪਰਸੋਂ ਦਾ ਗਿਆ, ਪਰਸੋਂ ਦਾ ਗਿਆ ਮੈਂ ਉਧਰ ਨੂੰ।
ਹਾਂ। ਉਹਨਾਂ ਨੇ ਕਿਹਾ ਹੋਣਾ ਸਰਦਾਰ ਗੇੜੇ ਚ ਮਾਰਦਾ
ਸਰਦਾਰ ਦਾ ਪੱਟਣ ਲੱਗੇ ਕੱਲ। ਮੈਂ ਤਾਂ ਪੈਸੇ ਨੂੰ ਕਿਹੜੇ ਮਾਰਦਾ ਵੀ ਭਾਈ, ਦੋ ਦੋ ਝੱਟਾਂ ਹੀ ਦੇ ਦੇ ਹੁਣ।
ਹੈ।
ਠੀਕ ਨੀ ਗੱਲ?
ਹਾਂ।
ਹਾਂ
ਆ ਗਈ ਬਾਹਰ
ਪਹਿਲੀ ਕਿੱਕ ਸਟਾਰਟ ਹੈ, ਮੈਂ ਤਾਂ ਬੁੜਾ ਨਾ ਜਾਣੀ ਇਹਨੂੰ।
ਇੱਕ ਇੱਕ
ਲੈ ਭਾਈ ਇੱਕ ਗੱਡੀ ਭਰ ਲੈ ਗਿਆ ਉਹ,
ਲੈ ਬਾਈ,
ਇੱਕ ਗੱਡੀ ਲੈ ਗਿਆ, ਬਲਣ ਲੱਗੇ ਇਕੱਠਾ ਕਰਨ, ਬਾਕੀ ਲੱਦੂਗੇ ਕੱਲ ਨੂੰ। ਜਿੰਨਾ ਚੀਰ ਲਾਇਆ ਤਾਂ ਪੱਟਲ ਚੱਕ ਲੈ ਗਏ।
ਪਰਾਂ ਤਾਂ ਗੱਗੇ ਘੁਮਾ ਕੇ ਲਿਆਉਂਦਾ ਤੈਨੂੰ।
ਹੋ ਗਿਆ ਵਿਹਲਾ ਬਾਈ।
ਹਾਂ, ਹੋ ਜਾਣਾ ਵਿਹਲਾ ਹੁਣ।
5 ਸਾਲ ਹੋ ਗਏ ਖੜਿਆ ਮੈਂ, ਹੁਣ ਵਿਹਲਾ ਹੋਇਆ।
ਨਾ, ਹੁਣ ਦੇਖਦੇ ਇਹਦੇ ਕਿਆ ਲੱਗਦਾ।
ਬਹੁਤ ਔਖਾ ਰੇਟ ਬਣਿਆ।
ਆ ਜੀਰੀਓ ਲੱਗਣੀ ਪਹਿਲਾਂ, ਦੇਖਦੇ ਵੀ ਕਿਆ ਲੱਗਦਾ ਇਹਦੇ ਮਾ।
ਜੀਰੀ ਲੱਗਣੀ ਮੈਂ ਹੁਣ ਕਿਹੜਾ।
ਜੀਰੀਓ ਦਾ ਟਾਈਮ ਬਹੁਤ ਹੈ।
ਨਾ, ਜੀਰੀ ਲੱਗਣੀ ਦੇਖੀ ਤੂੰ।
ਉਹ ਨਹੀਂ।
ਬਾਹ ਭਾਈ ਤੇਰਾ ਤੋੜ ਭੰਨ।
ਆਹੋ, ਆ ਸਵਾਰ ਸੂਰ ਲੂਗੇ, ਪੱਧਰਾ ਕਰ ਲੂਗੇ।
ਚੱਕਣ ਨੂੰ ਟਾਈਮ ਹੀ ਬਹੁਤ ਲੱਗ ਜਾਣਾ ਇਹ। ਹੈਂ।
ਐਨ ਕੰਪਿਊਟਰ ਆ ਗਿਆ, ਸਵਾ ਬਾਹ ਸਵਾਰ ਕੇ ਛੱਡ ਦੂੰਗੇ।
ਕੰਪਿਊਟਰ ਕਾ ਕਰਕੇ ਸਾਨੂੰ ਫਿਰ ਤੱਕ ਕਹਿ ਕਹਿਣਾ ਵੀ ਹੁਣ ਜੀਰੀ ਲਾ ਦਿੰਦੇ ਫਿਰ।
ਹਾਂ।
ਲੋਟੇ ਜੀਰੀ ਹੋਣੀ ਨਾਲੇ ਉਰੇ।
ਹੋਰ।
ਪਾਣੀ ਖੜਾ ਕੇ ਲੋਟ ਕੰਮ।
ਇੱਧਰ ਲਾਗ ਲਾਗ ਪੱਥਰ ਹੈ ਉੱਥੇ, ਉੱਥੇ।
ਪੱਥਰ ਕਾਹਦੇ? ਸੜਕ ਵਾਲੇ।
ਪੱਥਰ ਸੜਕ ਦੇ ਯਾਰ, ਸੜਕ ਦੇ। ਸੜਕ ਦੇਖ ਲੈ ਤੂੰ ਕਿ ਬੰਨ ਬਣਿਆ ਪਿਆ, ਬੰਦੇ ਜਿੰਨੀ ਉੱਚੀ ਹੈ।
ਪੈ ਵੀ ਨਾਲ। ਬਾਹ ਪੱਕੀ ਗੱਲ ਆ।
ਹਾਂ।
ਬਹੁਤ ਉੱਚੀ ਆ।
ਹੋਰ ਆਹ ਬੂਟਾ ਨਹੀਂ, ਆਹ ਬੂਟਾ ਮੁਸ਼ਕਲ ਨਿਕਲੂਗਾ ਜੜ ਤੇ ਪੈਪ ਕਰਕੇ।
ਉਹ ਵਾਲਾ ਬੂਟਾ, ਹਾਂ।
ਉਹ ਨਿਕਲਣਾ ਜੜ ਤੇ, ਆਹ ਨਹੀਂ ਨਿਕਲਣਾ, ਇਹ ਵੱਢਣਾ ਪੈਣਾ ਉੱਪਰ ਤੇ।
ਇਹਨੂੰ ਹਾਫ ਚ ਵੱਢਣਾ ਪੈਣਾ ਹੈ।
ਹੂੰ।
ਉਰੇ ਤੇ ਛੱਡ ਦੇਣਾ। ਇਹਦੀ ਜੜ ਨਹੀਂ ਨਿਕਲਣੀ ਯਾਨੀ ਕਿ।
ਨਾ ਨਾ, ਠੀਕ ਹੈ।
ਲੋੜੇ ਨਹੀਂ ਹੈਗੀ।
ਉੱਪਰ ਤੇ ਵੱਢ ਦੇਣੀ ਤੂੰ, ਲੰਬਾਈ ਤਾਂ ਬਹੁਤ।
ਲੰਬਾਈ ਦੇਖ ਬੂਟੇ ਦੀ ਤੂੰ। ਬਹੁਤ ਲੰਬਾਈ ਆ।
ਹਾਂ। ਇਹ ਸਾਲਾ ਜੜ ਚ ਹੈ ਨਾ ਇਹਦੇ ਜੱਠੇ ਦੇ ਥੋੜੀ ਜਗ੍ਹਾ।
ਇਹਦਾ ਫਿਰ ਫੋਟੇ ਹੋਊਗੀ ਦੁਬਾਰਾ।
ਹਾਂ, ਫੁੱਟ ਫੁੱਟਿਆ ਆਉਂਦਾ ਇਹ, ਹੁਣ ਦੀ ਤਾਂ ਫੁੱਟ ਬਹੁਤ ਫੁੱਟਦੀ ਆ, ਜਿਹੜਾ ਹੁਣ ਵੱਢ ਹੁੰਦਾ ਬੂਟਾ, ਪੂਰੀ ਫੁੱਟ ਹੁੰਦੀ ਹੈਗੀ ਹੁਣ।
ਹੂੰ। ਦੱਸਦੀ ਬਾਈ ਉਹਨਾਂ ਕਿ ਬਾਈ।
ਆਹ ਸੌਦਾ ਹੀ ਵਿਕ ਗਿਆ ਜਗਾਂ ਵਾਲਾ।
ਕਿਹੜਾ ਵਾਲਾ?
ਉਹ ਗਾਹਾਂ ਵਾਲਾ 5,05,000 ਦਾ। ਆ ਯਾਰ, ਤੂੰ ਵੀ ਗੈਸ ਲਾਈ ਜਾਂਦਾ, ਤੂੰ ਵੀ ਦੱਸ ਦੇ। ਏ ਆ ਜਾ।
ਹੂੰ ਹੂੰ। ਕਿਹੜਾ ਗੈਸ ਲਈ ਜਾਂਦਾ?
ਉਹ ਜਿਹੜਾ ਤੂੰ ਕਹਿੰਦਾ ਵੀ ਆਹ ਬੂਟਾ ਇੱਕਣਾ ਆਏ ਆਏ ਆ, ਉਹ ਉਹਦਾ ਦੱਸੀ ਮੈਨੂੰ ਕਿਆ।
ਆਇਆ ਮੈਂ ਦੱਸਦਾ, ਦੇਖ ਕੇ ਦੱਸਦਾ ਯਾਰ ਤੈਨੂੰ। ਦੇਖ ਕੇ ਦੱਸੂਗਾ ਬੂਟੇ।
ਆਹ ਦੇਖ ਕੇ ਦੱਸੀ।
ਗੈਸ ਤਾਂ ਮੇਰਾ ਠੀਕ ਤਾਂ ਤੈਂ ਘੱਟ ਵਿੱਚ ਆ।
ਨਾ ਨਾ, ਠੀਕ ਹੀ ਆ ਮੇਰਾ ਤਾਂ ਬਚਣੇ ਵੀ ਚਾਹੀਦੇ ਠੇਕੇਦਾਰ ਨੂੰ। ਹੋ।
1.5 ਸਾਲ ਪਹਿਲਾਂ ਮੈਂ ਤੈਨੂੰ ਕਹਿੰਦਾ ਭਾਈ ਵੀ ਮੈਂ 5 ਲੱਖ ਦੇ ਵੇਚਦੀ।
ਚੱਲ ਅਜਾ, ਕੱਲ ਕਹਿੰਦਾ ਪਾਣੀ ਲਾ ਦੋ ਬਾਈ, ਮੈਂ ਕਿਹਾ ਫੇਰ ਪੱਠ ਹੋ ਜੂਗਾ ਕਿਤੇ ਇਹ। ਹੁਣ ਠੀਕ ਆ ਨਾ? ਨਾ, ਕੱਲ ਕਹਿੰਦਾ ਮੈਨੂੰ ਪਾਣੀ ਛੱਡ ਦੇ, ਕਹਿੰਦਾ ਮੈਂ ਫੇਰ ਨਹੀਂ ਪੱਠ ਹੋਣੇ ਜੇ ਪਾਣੀ ਛੱਡਤਾ। ਮੈਂ ਹੁਣ ਤਾਂ ਆਪਾਂ ਲਾਇਆ ਪਰਸੋਂ ਜਾ। ਅਜਾ ਹੁਣ ਵੀ ਗਿੱਲਾ ਪਿਆ ਪੂਰਾ ਖੇਤ, ਫੇਰ ਇਹਦਾ ਗੱਡੀ ਹੁੰਦੀ ਨਿਕਲਣੀ ਵਿੱਚ ਤੇ।
ਗੱਡੀ ਉਹ ਹੁਣ ਜੀ ਫਿਰ ਫੜਾ ਕੇ ਭਰੀ ਹੈ।
ਫੇਰ ਅਜਾ ਲਿਆ ਮੈਂ ਪਾਣੀ ਖੜਾ ਹਾਲ ਨਾਲੇ ਉਧਰ ਵੀ ਇੱਕ ਨਹੀਂ ਖੜਾ ਪਰਲੀ ਸਾਈਡ। ਚੌਥੇ ਚੌਥੇ ਪੰਜਵੇਂ ਥਾਈਂ ਖਾਲੀ ਹੋਊਗਾ ਇਹ ਨਾ।
ਮੈਂ ਕਹਿੰਦਾ ਬਹੁਤ ਔਖਾ ਸੂਰਜ ਦਿਖਾਉਣਾ ਧਰਤੀ ਨੂੰ।
ਹੈਲੋ। ਹਾਂ, ਇੱਕ ਇੱਕ 6 ਮਹੀਨੇ ਦਿਖਣਾ, ਗਾਹਾਂ ਨੂੰ ਫੇਰ ਨਹੀਂ ਦਿਖਣਾ।
ਆ
ਸਾਲ ਅੱਖਾਂ ਸਾਲ ਸੂਰਜ ਦਿਖ ਜੂਗਾ ਇਹਨੂੰ। ਓ।
ਕੱਲ ਖੜੇ ਲੱਗੂਗਾ ਦਿਨ, ਕੱਲ ਦਾ ਹੋਰ ਲਾਉਂਗੇ ਕਿ 2 ਦਿਨ ਲੱਗੂਗਾ ਫਿਰ?
ਹਾਂ। ਕੱਲ ਨੂੰ, ਕੱਲ ਦੇ ਲੱਗੇ ਵੇ ਆ, ਹੁਣ ਦੇਖ ਲੈ ਤੂੰ ਆਹ ਲੈਣਾ ਪੱਠ ਕੱਲ ਪਰਸੋਂ 4 5 4 ਦਿਨ ਲੱਗੂਗੇ ਆਰਾਮ ਨਾਲ।
ਲੈ ਫਿਰ 2 ਦਿਨ ਲਾਉਂਗੇ ਹਲੇ ਹੋਰ। 3 ਦਿਨ ਲੱਗੂਗੇ।
ਅੱਜ ਵੀਰਵਾਰ ਹੈ, ਐਤਵਾਰ, ਐਤਵਾਰ ਨਹੀਂ ਖਾਲੀ ਹੋਊਗਾ, ਤੈਨੂੰ ਦਿਖਾਊਂਗਾ। ਐਤਵਾਰ ਥਈ ਵੀ ਸ਼ਾਇਦ ਹੋ ਜਾਵੇ।
ਇਹ ਤਾਂ ਫਿਰ ਅਗਲੇ ਐਤਵਾਰ ਤੱਕ ਸਫਾਈ ਹੋਣੀ ਦੀ।
ਉਹ ਤਾਂ ਫਿਰ ਆਪਣੇ ਹੱਥ 'ਚ ਹੈ।
ਟੁੱਟ ਭੰਨ ਉਹ ਬਹੁਤ ਔਖਾ ਜਿਹੜਾ ਜਿਹੜਾ ਜੋ ਟਾਈਮ ਲੱਗ ਜਾਂਦਾ, ਰਹਿ ਰਹਿ ਜਾਂਦੀ ਆ ਮੋਟੀ।
ਉਹਨਾਂ ਟੋਕਾ ਦਾ ਗੈਲੀ ਵਾਲੇ ਕਰੀ ਜਾਂਦੇ ਆ। ਆਹੋ। ਹਾਂ।
ਪਾਣੀ ਫਿਰ ਢਾਣੇ ਗਾਲਦੇ ਆ।
ਹੋਰ ਆਹ ਹੁਣ ਤੂੰ ਦੇਖ ਲੈ, ਹੁਣ ਖੇਤ ਬਹੁਤ ਲੰਬਾ ਦਾ ਦੇਖ ਤਾਂ ਕਿੱਥੇ ਤੇ ਕਿੱਥੇ ਦੀ ਗਿਆ। ਓ ਆਹ ਬੂਟੇ ਵਿਕ ਗਏ, ਆਹ ਬੂਟੇ।
ਆਹ ਬੂਟੇ, ਇਹ ਫੇ ਇਹ ਏਰੀਆ ਕਿੰਨਾ ਤੈਨੂੰ ਘੱਟ ਕੇ ਵੱਧ ਆਹ ਬੂਟਿਆਂ ਵਾਲਾ?
ਕਿਹੜਾ ਇਹ ਬੂਟਾ ਮੈਂ ਵੱਢ ਕੇ ਚੱਲ ਕਿੱਲਾ ਰੱਖ ਲਾ ਤੂੰ। ਇਹਦੇ ਬੂਟਾ ਜ਼ਿਆਦਾ ਆ ਯਾਰ, ਇਹਦੀ ਨਾਮ ਤੇ ਇਹ 2 ਕਿੱਲਿਆਂ ਦੀ ਹੈ।
ਬੂਟੇ ਵਿੰਗੇ ਜਿਹੇ ਹੋਏ ਵੇ ਨਾ, ਵਿੰਗੇ ਖੜੇ ਬੂਟੇ ਸਾਰੇ।
ਹੈ ਹਾਂ, ਫਿਰ ਹੈ ਤੇਰੇ ਬੂਟੇ ਉਹ ਠੀਕ ਹੈ ਜਿਹੜੇ ਹੈਗੇ ਸਾਰੇ, ਜਿਹੜੀ ਮਾੜਾ ਬੂਟਾ ਪੂਰਾ ਮਾੜਾ ਨਹੀਂ ਹੈਗਾ ਵਿੱਚ ਇਹਨਾਂ ਦੇ, ਜਿਹੜੇ ਜਿਹੇ ਹੈਗੇ ਸਹੀ ਉਹ ਹੈ ਨਾ।
ਹੂੰ ਹੂੰ ਤੇਰੇ ਵਾਲੇ ਨਾਲ ਦਾ ਹੀ ਆ ਇਹ।
ਹੈਗੇ ਨਹੀਂ? ਇਹ ਵੀ ਪੰਜ ਲੈਣਾ ਹੀ ਹੈ, ਇਹ ਵੀ ਪੰਜੇ ਲੈਣਾ।
ਕਿੰਨੇ ਦੇ ਵਿਕੇ?
ਇਹ 5,05,000 ਦੇ।
1 2 3 4, ਤੇਰੇ ਬੂਟੇ ਜ਼ਿਆਦਾ ਹੀ ਘੱਟ ਆ।
ਉਹ ਫੇਰ ਬੜੇ ਮੋਟੇ ਵੀ ਹੈ।
ਹੂੰ ਇਹ ਰੇਟ ਠੀਕ ਆ, ਇਹ ਰੇਟ ਜਾਇਜ਼ ਆ ਫਿਰ।
ਹੋ ਇਹ ਪਤਲੇ ਹੈ। ਹੈ ਠੀਕ ਹੈ ਫਿਰ,
5 ਲੱਖ ਰੁਪਏ ਜਾਇਜ਼ ਆ ਯਾਰ।
ਠੀਕ ਹੈ।
ਕਿੱਲੇ ਦਾ ਨਹੀਂ ਹੈਗਾ, ਕਿੱਲੇ ਦਾ ਘੱਟੇ ਮੈਨੂੰ ਲੱਗਦਾ।
ਕਿਹੜਾ ਆ ਜੀ?
ਹਾਂ
ਵਕੀਲਾ ਕਿੱਲੇ ਦੇ ਗੇੜੇ ਰੱਖ ਲੈ ਤੂੰ ਯਾਰ। ਇਹਦੇ ਨਾਲ ਇਹਨਾਂ ਨੇੜੇ ਲੱਗੀਆਂ ਹੋਈਆਂ ਬਸ ਇਹਦੀਆਂ। ਬੂਟਾ ਵੀ ਨੇੜੇ ਆ ਇਹਦਾ, ਬੂਟਾ ਮਰਿਆ ਨਹੀਂ ਵਿੱਚ। ਆਣ ਤਾਂ ਝੋਟੇ ਨੇ ਤੇ ਫੇਰ ਕੇ ਰੱਖੀ ਸਾਲੀ।
ਅੱਛਾ,
ਹੋ ਝੋਟੇ ਦਾ ਕਲਮ ਦੇਖ ਲੈ, ਸਾਰੀ ਵੀ ਗਈ ਦੀ। ਆਹ ਦੁਬਾਰਾ ਫੇਰ ਲਾਤੀ। ਹੁਣ ਕਟਾਈ ਕਰਨੀ ਤੇ ਹੁਣ ਕਟਾਈ ਹੋਊਗੀ ਦੀ ਫੇਰ ਕਾਮਯਾਬ ਹੋਣਾ ਹੈ।
ਲੜਾਈ ਚੱਲਣੀ ਦੀ ਹੁਣ। ਬੂਟੇ ਲਾਓ ਵਿੱਚ ਲਾਓ ਫਿਰ ਕਲਮਾਂ,
ਹੋਰ
ਛਾਪੋ ਪੈਸਾ।
ਆਹ
ਆਹ ਸੌ ਖੜਾਇਆ ਵਿੱਚ।
ਕਿਹੜਾ ਬਾਗਾ ਉਹਨਾਂ ਦਾ ਹੋਣਾ ਔਲੀਆਂ ਦਾ।
ਠੀਕ ਹੈ ਰੇਟ ਇਹਦਾ 5 ਲੱਖ।
ਹਾਂ, ਆਹ ਨਦੀ ਆ ਗਈ ਗਾਹਾਂ, ਜੰਗਲ ਬਾਂ ਬੀਣ ਜਾੜ ਜਾੜ ਜਮਾਂ ਜਾੜ, ਕੋਈ ਨਹੀਂ ਜਾਂਦਾ, ਬੰਨ ਚੱਲਦਾ ਹੀ ਨਹੀਂ ਇਹ।
ਅਗਾ ਬੰਨ ਆ ਗਿਆ। ਯਾੜ ਬਈਆ ਬਾਣ, ਬਈਆ ਬਾਣ ਚ
ਇੱਥੇ ਗਏ ਆ ਨੀਲ ਗਊਆਂ, ਸੂਰ, ਇਹ ਜਿਹੇ ਟਿੱਡੀ ਭੁਣਕੀ ਐ, ਮੁਰਗੇ ਬਣ ਮੁਰਗੇ ਸਾਲੇ, ਦੂਏ ਮੁਰਗੇ ਜੰਗਲੀ ਉੱਡਦੇ ਆ।
ਉੜਦੇ ਦੇਖੇ ਆ।
ਇੱਥੇ ਡਾਰ ਆ ਜਾਂਦੀ ਐ, ਉੱਡਦੇ ਸਾਲੇ ਦੇਸੀ ਮੁਰਗੇ ਵਰਗੇ ਸਾਲੇ ਜਦੇ ਉੱਡ ਜਾਂਦੇ ਆ। ਪਛਾਣ ਨਹੀਂ ਹੁੰਦਾ ਮੁਰਗਾ, ਦੇਸੀ ਮੁਰਗਾ ਹੈ ਜਾਂ ਡਲਾ ਮਾਰਦੇ ਆ ਜਦੇ ਸਾਲਾ ਉਡਾਰੀ ਭਰ ਲੈਂਦਾ ਜਦੀ। ਹੈ ਵੀ ਇਹੋ ਜਿਹੇ ਸਾਲੇ ਮੋਟੇ ਨਰੋਈ ਹੈ।
ਚੱਲ ਆ ਯਾਰ।
ਠੀਕ ਹੈ ਯਾਰ, ਹੁਣ ਖਾਲੀ ਹੋ ਗਿਆ ਨਾ ਧਾਨਾ ਥਾਈ, ਜਿਹੜਾ ਕੋਈ ਮਰਜ਼ੀ ਇਹਨੂੰ ਬਾਹ ਸਵਾਰ ਕੇ ਜਿਹੜਾ ਕੋਈ ਮਰਜ਼ੀ ਕਰ ਲਾ, ਕੰਪਿਊਟਰ ਕਰ ਲਾ, ਕੁਝ ਵੀ ਕਰ ਲਾ। ਜੇ ਕੁਝ ਬੀਜਣਾ ਹੈ, ਜਿਹੜਾ ਮੂੰਗੀ ਮਾਂਗੀ ਵੀ ਬੀਜਣੀ ਹੈ ਤਾਂ ਮੂੰਗੀ ਬੀਜ ਹੋ ਸਕਦੀ ਇਹਦੇ ਮਾ, ਠੀਕ ਨਹੀਂ? ਮੂੰਗੀ ਮੂੰਗੀ ਬੀਜ ਦੇਵੇ ਤਾਂ ਗਿਆ।
ਹੂੰ ਹੂੰ ਆਹੋ,
ਹੋ ਦੇਖਾਂਗੇ ਹੁਣ ਜਿੱਦਾਂ ਲੋਟ ਆਇਆ ਇਹਨੂੰ। ਜੇ ਉਹਨੇ ਕਿਹਾ ਵੀ 97 ਹੀ ਰੱਖਣਾ ਤਾਂ 97 ਰੱਖ ਲੂਗਾ ਵੀ ਖੇਤ ਨੂੰ ਸਾਹ ਲੈਣਾ ਹੀ ਦੇਣਾ ਉਹਨੇ ਕਹਿਣਾ।
97 ਰੱਖ ਹੋਣਾ ਇਹ, 97 ਰੱਖਣਾ ਵੈਸੇ ਤਾਂ। ਇਹਦਾ ਲੱਗਣੇ ਧਾਨੇ ਆ, ਮੂੰਗੀ ਲੋਟ ਨਹੀਂ ਆਉਣਾ ਕੰਮ ਇਹ ਯਾਰ।
ਉਰੇ ਜਿਹੜੀ ਮੂੰਗੀ ਹੈ ਨਾ, ਮੂੰਗੀ ਦਾ ਹੋ ਜਾਣੀ ਮੂੰਗੀ
ਹੋ ਜਾਣੀ ਪਰ ਇਹ ਜਿਹੜੇ ਵਿੱਚ ਆ ਜਾ
ਕਿਹੜਾ ਉਹ ਤਾਂ ਸਾਰਾ ਕੁਝ ਤਾਂ ਦਿਖਣ ਨਹੀਂ ਦੇਣਾ ਇੱਕ ਦਿਨ ਲੱਗ ਗਿਆ।
ਉਹ ਫਿਰ ਵੀ ਮੂੰਗੀ ਦਾ ਫਰਕ ਪੈ ਜਾਂਦਾ ਯਾਰ, ਪਾਣੀ ਲੱਗਣਾ, ਪਾਣੀ ਦਾ ਫਰਕ ਹੈ।
ਤੈਨੂੰ ਮੈਂ ਦੱਸਦਾ, ਮੈਂ ਕਹਿੰਦਾ ਸਭ ਕੁਝ ਹੋ ਜਾਊਗਾ।
ਫਿਰ ਮੂੰਗੀ ਲਾ ਲਈ ਭਾਈ ਤੂੰ,
ਇੱਕ ਨੀਲ ਗਊਆਂ ਨਹੀਂ ਸਾਂਭਣੀਆਂ ਔਰ ਦੂਈਆਂ, ਉਹ ਫਲੀ ਖਾਂਦੀਆਂ,
ਫਿਰ ਉਹਨੂੰ ਖਿਲਾ ਦੀ, ਹੋਰ ਕਿਆ।
ਉਹ ਨਹੀਂ ਸਾਂਭਣੀਆਂ,
ਝੋਟੇ ਨੂੰ ਬੂਟੇ ਖਿਲਾਏ, ਉਹਨੂੰ ਵੀ ਖਿਲਾ ਦੀ।
ਉਹ ਨਹੀਂ ਸਾਂਭਣੀਆਂ ਹੈਗੀਆਂ।
ਨਾਲ ਬੂਟੇ ਵੀ ਤਿਆਰ ਹੋਏ ਪਏ ਆ, ਵੀ ਤੈਨੂੰ ਲਾਉਣੇ ਪੈਣੇ ਬੂਟੇ ਉਹਦੇ ਅਗਲੇ ਸਾਲ। ਨਾਲ ਤਿਆਰ ਹੋ ਗਏ ਬੂਟੇ ਆਲੇ ਦੁਆਲੇ ਆ ਵੀ ਬੂਟੇ ਹੋ ਗਏ, ਉਹ ਨਾਲ ਵੀ ਲਾਤੇ ਬਾਈ ਨੇ।
ਕਿਹੜੇ ਆਹ ਲਾ ਦੇਣੇ ਗਾਹਾਂ ਨੂੰ ਗੰਦੇ ਜੇ, ਜਾਂ ਧਾਨਾਂ ਦੇ ਬਾਅਦ ਲਾ ਦੇਣੇ ਅਸੀਂ, ਧਾਨਾਂ ਦੇ ਬਾਅਦ ਫੇਰ ਲਾ ਦੇਣੇ।
ਹਾਂ
ਆਹ ਜਗ੍ਹਾ ਆਪਾਂ ਨੇ ਹੋਰ ਜ਼ਿਆਦਾ ਛੱਡ ਦੇਣੀ ਆਹ ਜਗ੍ਹਾ।
ਅੱਛਾ,
ਹੁਣ ਰੂਟਾ ਬੀਟਰ ਨਹੀਂ ਲੱਗਦਾ ਆਪਣਾ 9 ਫੁੱਟਾ ਇਹਦੇ ਚ ਨਹੀਂ ਨਾ ਉੱਧਰ ਲੱਗਦਾ ਨਾ ਇੱਧਰ ਲੱਗਦਾ।
ਆਹੋ ਹਿਸਾਬ ਨਾ ਕਰਿਓ ਹੁਣ।
ਹੁਣ ਜਗ੍ਹਾ ਥੋੜੀ ਜਿਹੀ ਵਧਾ ਦੇਣੀ, ਠੀਕ ਨਹੀਂ ਗੱਲ? ਲਾਈਨਾਂ ਪੰਜੇ ਲਾਉਣੀਆਂ
ਵਿੱਚ ਤੇ ਅੱਗੇ ਪਿੱਛੇ ਕਰ ਲਓ।
ਲਾਈਨਾਂ ਪੰਜੇ। ਬਸ ਹਿਲਾ ਲੈਣੀ ਮਾੜੀ, ਇੱਧਰ ਨੂੰ ਕਰ ਦੇਣੀ, ਉਹ ਸੈੱਟ ਆ ਜਾਣੀ ਉੱਥੇ। ਆਇਆ ਹਿਲਾ ਦੇਣੀ ਮਾੜੀ ਮਾੜੀ, ਉਹ ਮਾੜੀ ਮਾੜੀ ਉਹ ਹਿਲ ਜਾਣੀ ਆ ਬਸ ਇੱਧਰ ਉੱਧਰ ਨੂੰ।
ਹਾਂ ਹਾਂ ਹਾਂ, ਹੋਰ ਕਿਆ।
ਠੀਕ ਨਹੀਂ ਗੱਲ? ਹਾਂ, ਸਾਰੇ ਸੈੱਟ ਕਰਕੇ ਲਾ ਦੂੰਗੇ।
ਚਲੋ ਆ ਜਾਓ।
ਇੱਥੇ ਤਾਂ ਪਾਣੀ ਸੁੱਕੇ ਕਰਦਾ ਅੱਗੇ, ਹੁਣ ਪਾਣੀ ਸੁੱਕਦਾ, ਹੁਣ ਸੇਮ ਹੀ ਨਹੀਂ ਹੈਗੀ ਉਰੇ। ਉਰੇ ਨਹੀਂ ਪਾਣੀ ਤੇ ਸੁੱਕ ਕਰਦਾ, ਧਾਨ ਬੱਲਾਂ ਹੀ ਵੱਢਣੀਆਂ ਪੈਂਦੇ ਤੇ ਉਰੇ।
ਅੱਛਾ।
ਹਾਂ, ਪਹਾੜੀ ਢੀਲਾ ਹੁੰਦਾ ਤਾਂ ਬੰਦਾ ਹੀ ਜਿਹੜਾ ਉਰੇ ਸੇਮ ਸੇਮ ਇੰਨੀ ਹੁੰਦੀ ਤੀ ਯਾਰ।
ਸੇਮ ਹੈ।
ਆ ਤਾਂ ਆਪਣੇ ਸੇਮ ਅਸੀਂ ਦੇਖੀ ਆ ਉਰੇ ਸੇਮ।
ਹੂੰ।
ਇਹਦਾ ਸੁੱਕਦਾ ਹੀ ਤਾਂ ਪਾਣੀ, ਸਾਰਾ ਪਾਣੀ ਪਾਣੀ ਜੰਮ ਕੇ ਕਰ ਦਿੱਤਾ ਇਹਨੂੰ। ਜੇ ਗੰਨਾ ਬੀਜਤਾ ਤਾਂ ਗੰਨੇ 'ਤੇ ਜੜ ਚੜ ਜਾਂਦੀ ਸੀ ਗੰਨੇ ਨੂੰ। ਆ ਤਾਂ ਹੁਣ ਦੇਖਦਾ ਤੂੰ, ਪਾਣੀ ਲਾ ਦੇ ਹੈ ਨਹੀਂ, ਪਾਣੀ ਲਾ ਦੇ ਹੈ ਨਹੀਂ, ਪਾਣੀ ਇੰਨੇ ਡੂੰਘੇ ਚ ਲੈ ਗਏ ਧਰਤੀ 'ਚ। ਠੀਕ ਨਹੀਂ? ਐ ਫਰਕ ਪੈ ਗਿਆ। ਆ ਗੁੱਲੀ ਡੰਡਾ ਸਾਲਾ, ਮੈਂ ਕਿਹਾ ਇਹਨੂੰ, ਮਹਾ ਬਾਹ ਦੇ ਉਦਾਂ ਆ। ਹੁਣ ਬੀਜ ਆ ਬੀਜ ਝਾੜਨਾ ਹੁਣ।
ਕਿਤੇ ਨਹੀਂ ਬਾਉਣ ਬਸ। ਕਿਤੇ ਨਹੀਂ ਹੈ।
ਮੰਨਦਾ ਨਹੀਂ ਹੈਗਾ ਯਾਰ, ਬੀਜ ਝਾੜ ਦੇਣਾ ਇਹ।
ਉਹ ਕਿਤੇ ਛੱਡਣਾ ਕਿਤੇ ਉਹਨੇ ਯਾਰ।
ਕਿਆ? ਉਹ ਜੇ ਬਾਹ ਦਿੰਦਾ ਇਹਨੂੰ, ਆ ਬੀਜ ਨਹੀਂ ਤਾਂ ਬਣਨਾ ਇਹਦਾ।
ਉਹ ਸਭ ਕੁਝ ਸਾਫ ਹੋ ਜਾਣਾ। ਤੈਂ ਫਿਰ ਕਰਾਉਣਾ ਤੇ ਗਾਹਾਂ ਕਾ ਲਾਉਣਾ ਤੇ
ਇਹਦੇ ਗਾਹਾਂ ਨੂੰ ਸਾਲਾ ਜੰਮਣਾ ਨਹੀਂ ਫਿਰ। ਗਾਹਾਂ ਨੂੰ ਗੰਨਾ।
ਫਿਰ ਗੰਨੇ ਮੈਂ ਜੰਮ ਜੂਗਾ ਇਹ।
ਕਿਆ?
ਆਹ
ਗੰਨੇ ਮੈਂ ਜੰਮੂ ਕੇ ਜੰਮੂ ਕੋਲ ਸਹੀ ਹੋ ਬਾਹਰ।
ਜੰਮਣ ਦੇਣਾ ਤਾਂ ਸਪਰੇਅ ਤਾਂ ਐ ਮਾਰਨੀ ਹੈ।
ਆਹੋ, ਸਪਰੇ ਨਹੀਂ ਇੰਨੀ ਤੇਜ਼ ਬਾਦੀ ਬੂਟਿਆਂ ਮੈਂ ਫਿਰ।
ਉਹ ਨਹੀਂ ਹੁੰਦਾ ਇਹਦਾ ਕੋਈ ਚੱਕਰ ਨਹੀਂ, ਤਾਂ ਕਣਕ ਚ ਹੋਊਗਾ ਮਾੜਾ ਜਿਹਾ ਖਾਲੀ ਪੇ ਤਾਂ ਹੋ ਜਾਂਦਾ, ਨਹੀਂ ਹੁੰਦਾ ਮੁੜ ਕੇ।
ਹਾਂ, ਇੰਨੀ ਤੇਜ਼ ਨਹੀਂ ਬਾਦੀ ਫਿਰ।
ਕਿੱਥੇ ਹੁੰਦਾ ਯਾਰ, ਜਾਂ ਪਾਣੀ ਲੱਗਣਾ ਦੇਖੀ ਨਾ ਕੋਈ ਖਤਮ ਕਰ ਦੇਣਾ ਤਾਂ ਲੱਗਣੇ ਜਦ।
ਹਾਂ, ਦੇਖ ਲੈ, ਪਰਸੋਂ ਚੌਥੇ ਭਰਿਆ ਤਾਂ ਮੈਂ ਫੁੱਲ ਇਹ। ਫਾਇਦਾ ਬੰਦਾ ਚੱਪਲਾ ਪਾਈ। ਹੋ
ਗਰਮੀ ਹਾਲੀ ਬਹੁਤ ਹੋ ਗਈ ਬਾਈ।
ਗਰਮੀ ਦਾ ਜਾਨ, ਗਰਮੀ ਬਹੁਤ ਹੈ।
ਕਣਕਾਂ ਪਾਉਣੇ ਵਾਲੀ ਆ।
ਹਾਂ,
ਜਵੀ ਤੇਰੀ ਬੀਜ ਬੂਜ ਬਣਿਆ ਕਿ ਨਹੀਂ ਹਲੇ?
ਬੀਜ ਬਣ ਗਿਆ ਆ ਦੇ ਤਾਂ ਆ ਵੀ ਤਾਂ ਪੱਕ ਗਈ ਆ ਵੀ ਹੁਣ ਆਪਣੀ ਆਪਣੀ ਵੀ ਲੱਗੀ ਪੀਲੀ ਪੀਲੀ ਹੋਣ।
ਕਿੰਨਾ ਟਾਈਮ ਲੱਗੂਗਾ ਪਾਉਣ ਨੂੰ?
ਇਹਨੂੰ ਕਹਿੰਦਾ ਕਿ ਕਣਕ ਦੇ ਪਹਿਲਾਂ ਵੱਢ ਹੋ ਜਾਂਦੀ ਹੈ, ਕਣਕ ਦੇ ਨਾਲੇ ਬਸ, ਕਣਕ ਦੇ ਨਾਲੇ ਵੱਢ ਹੋ ਜਾਣੀ ਸੀ ਬਈ। ਹੁਣ ਲੇਬਰ ਇਸ ਟਾਈਮ ਛੁੱਟੀ ਕਰ ਜਾਂਦੀ ਹੋਣੀ ਆ 5 ਵਜੇ ਚੱਲੇ ਵਿਚਾਰੇ ਆਪਣੇ।
ਸਾਹ ਦੁਪਹਿਰ ਲੱਗੇ ਰਹੇ।
ਉਹ ਤਾਂ ਹੈਗੀ ਹੋਇਆ ਯਾਰ, ਆਹ ਕੰਮ ਜ਼ੋਰ ਦਾ ਹੈ ਵੀ ਵੱਢਣਾ ਲੱਦਣਾ ਹੈ ਕਿ ਨਹੀਂ?
ਓਕੇ।
ਵੱਢਣਾ ਵੀ ਹੈ, ਲੱਦਣਾ ਵੀ ਹੈ। ਗੱਡੀ ਛੋਟੀ ਹੈ, ਨਹੀਂ ਤਾਂ ਜ਼ਿਆਦਾ ਮਾਲ ਚੱਕ ਲੈ ਜਾਵੇ।
ਰੋਡ ਪਰ ਤਾਂ ਹੈਗਾ ਕੰਮ।
ਨਹੀਂ ਫਿਰ ਛੋਟੀ ਗੱਡੀ ਹੈ, ਆਪਣੀ ਗੱਡੀ ਪਰ ਵੀ ਜਾਂਦਾ ਇਹ। ਨਹੀਂ ਤਾਂ ਬੜੇ ਟਰੱਕ ਦਾ ਹਾਲੇ ਖਿੱਚ ਦਿੰਦੇ ਕੰਮ, ਛੋਟੀ ਤੇ ਜਾਂਦਾ ਮਾਲ ਕੁਝ ਨਹੀਂ ਹੈਗਾ। ਹੋ ਛੋਟੀ ਤੇ ਕੁਝ ਨਹੀਂ ਜਾਂਦਾ ਹੈਗਾ।
ਹੂੰ।
ਹਾਂ,
ਤੈਂ ਚੱਕਿਆ ਆਹ?
ਦੁਰਮਟ ਹੈ, ਦੁਰਮਟ
ਇਹ ਕਾਹ ਚੱਕਿਆ?
ਗਿਆ ਮੈਂ ਤਾਂ ਕਿਸੇ ਦੇ।
ਵਾਪਸ ਆਇਆ।
ਹਾਂ, ਚਾਹੀਦਾ ਤਾਂ ਉੱਥੇ
ਹੂੰ।
ਘਰਾਂ ਚਾਹੀਦਾ ਤਾਂ ਸਾਲੇ ਰੋੜੇ ਜੇ ਨਾ ਮਿੱਟੀ ਦੇ ਦਬ ਕੇ ਨਾ ਉੱਪਰ ਆ ਗਏ। ਹੁਣ ਰੋੜੇ ਪਰ ਆਏ ਵੱਜਿਆ ਵਾ ਇੱਕ ਵਾਰੀ ਆਏ ਰੋੜੀ ਜੀ ਪਰ ਚੱਲ ਥੱਲੇ। ਹੋ ਠੀਕ ਨਹੀਂ, ਵਜਨ ਬਹੁਤ ਹੈ ਮਾਂ, 35 ਕਿਲੋ ਦਾ ਹੋਊਗਾ ਘੱਟ ਤੇ ਘੱਟ 35 ਕਿਲੋ ਦਾ। ਆ ਲੱਠ ਲੋਹੇ ਦੀ ਹੋਈ ਇਹਦੇ ਚ।
ਗਰਮੀ ਦੇਖ ਅੱਗੇ।
ਬਹੁਤ ਜ਼ਿਆਦਾ।
ਕਰਾਉਂਦੀ ਬਸ।
ਬਹੁਤ ਜ਼ਿਆਦਾ ਗਰਮੀ।
ਪੱਤਾ ਨਹੀਂ ਹਿੱਲਦਾ ਸਾਲਾ। ਹੌਂਕਣੀ ਚੜ੍ਹਦੀ ਹੈ। ਸਵੇਰੋਂ ਲਾ ਕੇ ਆਏ ਗੰਨੇ ਨੂੰ ਝੱਟ ਫਿਰ। ਗੰਨਾ ਅਸੀਂ ਦੁਆੜ ਕੱਢਿਆ ਜਾਂਦਾ ਸਵੇਰੋਂ। ਨਾ, 1.5 ਵਿੱਘੇ ਦੁਆੜ ਕਿਆ ਹੋ ਗਿਆ। 1.5 ਕੁ ਵਿੱਘਾ ਰਹਿ ਗਿਆ ਬਸ। 1.5 ਕੁ ਵਿੱਘਾ ਰਹਿ ਗਿਆ।
ਹਾਂ।
1.5 ਵਿੱਘਾ ਸ਼ਾਮ ਨੂੰ ਕੱਢਿਆ ਹੋਣਾ। ਖਿੱਚਦਾ ਕੰਮ। ਕੱਲ੍ਹ ਦੀ ਗਡਾਈ ਫੇਰ ਮੁੰਡਾ ਗੁੱਡਣਾ 2 ਵਿੱਘੇ, ਕੱਲ੍ਹ ਨੂੰ 2 ਵਿੱਘੇ ਸਿਰੇ ਲਾਉਣਾ ਉਹ ਗੁੱਡ ਕੇ। ਉਹਦੇ ਬਾਅਦ ਫਿਰ ਬੀਜਣ 'ਚ ਵੜ ਜਾਣਾ ਬਸ, ਡਰਿਲ ਲੈ ਕੇ। ਤਿੰਨ ਪਹੀਆਂ ਵਾਲੀ।
ਡਰਿਲ ਲੈ ਕੇ।
ਹਾਂ, ਉਹ ਡਰਿਲ ਜੀ ਦੂਈ।
ਤਰਫਾਲੀ।
ਤਰਫਾਲੀ।
ਉਹ ਤਾਂ ਹੁਣ, ਹਾਂ।
ਉਹਨੂੰ ਤਾਂ ਟਾਈਮ ਹੀ ਲੱਗਣਾ ਫਿਰ।
ਟਾਈਮ ਲੱਗਣਾ ਹੈਗਾ।
ਉਹ ਦੋ ਬੰਦੇ ਮੂਹਰੇ ਹੈਗੇ, ਪਿੱਛੇ ਮੈਂ ਹੈਗਾ ਇਕੱਲਾ ਹੀ।
ਉਹ ਤਾਂ ਇਕੱਲਾ ਬੰਦਾ ਫਿਰ ਸੱਚੀ।
ਹੈ ਕਿ ਨਹੀਂ?
ਉਹ ਇਕੱਲਾ ਬੰਦਾ ਹੀ ਮਾਰ ਦਿੰਦਾ।
ਹੋਰ ਕਿਆ?
ਬੀਜਣ ਵਾਸਤੇ ਸਹੀ ਆ ਉਹ।
ਬੀਜੜੇ ਆ ਸਾਰੇ।
ਮੁੱਢੇ ਮਾ ਹੋ ਜਾ, ਜੜਾਂ ਫੈਲ ਜਾਂਦੀਆਂ।
ਮੁੰਡਾ ਤਾਂ ਸਾਡਾ ਪੱਕ ਹੀ ਪਿਆ ਯਾਰ ਬਸ। ਕੱਲ੍ਹ ਨੂੰ ਮੁੰਡੇ ਦੀ ਗਡਾਈ ਹੋ ਲੈਣੀ ਸਾਡੀ। ਜਿਹੜਾ ਦੂਆ ਹੈ ਵੱਢਣਾ ਹੁਣ, ਉਹਦੀ ਇੱਕੇ ਗਡਾਈ ਹੋਣੀ ਆ ਬਸ। ਉਹਤੇ ਬਾਅਦ ਤਾਂ ਸਪਰੇਅ ਹੋਣੀ, ਉਹਦੇ ਪਰ ਕੱਖ ਦੀ ਹੋਣੀ ਆ। ਸੀਡ ਸੂਡ ਕੇ। ਐਨ ਸਾਈਡਾਂ ਸੂਡਾਂ ਸਾਫ਼ ਕਰੀਆਂ ਪਈਆਂ, ਐਨ ਗੰਨਾ ਬਣਾ ਦਿੱਤਾ ਸਾਲਾ, ਕੱਖ ਤਾਂ ਐਨਕ ਲਾ ਕੇ ਨਹੀਂ ਦਿਖਦਾ ਪਿੱਛੋਂ।
ਜਿਹੜੀ ਤੇਰੀ ਤਵੀਆਂ ਵਾਲੀ ਤਰਫਾਲੀ ਆ, ਮੈਨੂੰ ਉਹ ਲੱਗਦੀ, ਉਹ ਕਾਮਯਾਬ ਨਹੀਂ ਹੈ ਇੰਨੀ।
ਹਾਂ। ਉਹ ਕਾਮਯਾਬ ਨਹੀਂ ਹੈਗੀ।
ਉਹ ਤਵੀਆਂ ਇੱਕ ਤਾਂ ਛੋਟੀਆਂ, ਮੈਂ ਕਹਿੰਦਾ ਚਾਹੇ ਦੋ ਤਵੀਆਂ ਹੋਣ।
ਹਾਂ।
ਦੋ ਦੀ ਜਾਂ ਤਿੰਨ, ਥੋੜ੍ਹੀ ਬੜੀ ਹੋਵੇ ਤਵੀ, ਹੇਠਾਂ ਡੂੰਘਾ ਪਾੜ ਪਾਵੇ।
ਡੂੰਘਾ ਪੱਟੇ।
ਹਨਾ?
ਉਹ ਡੂੰਘਾ ਨਹੀਂ ਜਾਂਦੀ।
ਡੂੰਘਾ ਨਹੀਂ ਜਾਂਦੀ, ਉਹ ਉੱਥੇ ਹੀ ਇੱਕ ਸੁਹਾਗੇ ਜਿਹੇ ਵਰਗਾ ਫਾਂਟ ਜਿਹੀ ਕਰ ਦਿੰਦੀ ਆ।
ਉਹ ਸਿੱਕੜੀ ਉਹ ਬਣਦੀ ਆ।
ਹਾਂ, ਸਿੱਕੜੀ ਜਿਹੀ ਬਣਦੀ ਆ। ਉਹ ਨੀ ਚਾਹੀਦੀ, ਤਵੀ ਥੋੜ੍ਹੀ ਬੜੀ ਹੋਵੇ, ਚਾਹੇ ਦੋ ਹੀ ਹੋਣ ਚਾਹੇ।
ਹਾਂ। ਫਾਲੀ ਲੋਟ ਹੈ। ਤਰਫਾਲੀ।
ਫਾਲੀ ਹਾਂ, ਹੇਠਾਂ ਤੇ ਮਿੱਟੀ ਕੱਢਦੀ।
ਹੇਠ ਤੇ ਕੱਢਦੀ ਆ, ਸਾਲੀ ਚਾਰ ਪੰਜ ਉਂਗਲ ਜਾਂਦੀ ਥੱਲੇ। ਉਹਦਾ ਬੰਦਾ ਖਿੱਚਣਾ ਚਾਹੀਦਾ।
ਥੋੜ੍ਹਾ ਜਿਹਾ ਤਵੀ ਥੋੜ੍ਹੀ ਜਿਹੀ ਬੜੀ ਚਾਹੀਦੀ ਆ, ਮੇਰੇ ਹਿਸਾਬ ਨਾਲ ਤਾਂ।
ਹਾਂ।
ਚਾਰ ਦੀ ਬਜਾਏ ਚਾਹੇ ਇੱਕ ਘਟਾ ਦੋ ਤੇ ਤਿੰਨ ਕਰ ਦੋ।
ਹਾਂ।
ਇੱਕ ਸਾਈਡ ਨੂੰ ਤੇ ਤਿੰਨ ਤੇ ਤਿੰਨ ਕਰਤੀਆਂ। ਠੀਕ ਨੀ? ਆਪਣਾ ਹੇਠਾਂ ਤੇ ਪਾੜੂਗੀ ਸਹੀ। ਉਹ 'ਚ ਛੇਆਂ ਕਿੰਨੀਆਂ ਉਹ 'ਚ ਹੁਣ?
ਹੈਂ?
ਛੇ ਆ ਉਹ 'ਚ। ਛੋਟੇ ਛੋਟੇ ਤਿੰਨ ਇੱਕ ਸਾਈਡ, ਤਿੰਨ ਇੱਕ ਸਾਈਡ ਨੂੰ।
ਤਿੰਨ ਇੱਕ ਸਾਈਡ, ਤਿੰਨ ਇੱਕ ਸਾਈਡ। ਬੌਲਦਾਂ ਨਹੀਂ ਉਹਦੇ ਮੰਗਣਾ।
ਹਾਂ। ਉਹ ਉਲਟ ਚਾਹੀਦੀ ਆ, ਦੋ ਦੋ ਚਾਰ ਚਾਹੀਦੀਆਂ, ਦੋ ਇੱਕ ਸਾਈਡ ਨੂੰ, ਦੋ ਸਾਈਡ ਨੂੰ। ਥੋੜ੍ਹੀ ਜਿਹੀ ਪਰ ਬੜੀ ਹੋਵੇ ਬਸ। ਬੰਦੇ ਇੱਕ ਦੀ ਬਜਾਏ ਦੋ ਬੰਦੇ ਦਾ ਖਿੱਚੀ ਜਾਂਦਾ, ਜਿੰਨਾ ਹੇਠਾਂ ਡੂੰਘਾ ਤਾਰਨਾ ਤਾਰ ਲਾ। ਜੇ ਇੱਕ ਬੰਦਾ ਦਾ ਘੱਟ ਤਾਰ ਲਾ ਡੂੰਘਾ।
ਉਹਦਾ ਚੱਕਰ ਪਤਾ ਕਿਆ ਫਲ ਤਰਫਲ ਦਾ? ਹੁਣ ਤੂੰ ਮੰਨ ਕੇ ਜਾ, ਸਾਫ਼ ਖੇਤ ਮਾ ਤਾਂ ਪੱਧਰੀ ਜਾਈ ਜਾਊਗੀ ਉਹ। ਜਿਹੜਾ ਹੁਣ ਗੰਨੇ ਵਾਲੇ ਮਾ ਗੰਨਾ ਹੈ, ਕਿਸੇ ਖੇਤ ਮਾ ਕੁਆੜ ਆ, ਉਹ ਮਾ ਤਾਂ ਲੱਗਦੀ ਨਹੀਂ ਤਵੀਆਂ ਉਹ।
ਲੱਗਦੀ ਨਹੀਂ।
ਸਮਝਿਆ?
ਉਹ ਉੱਪਰ ਚੱਲੀ ਜਾਂਦੀ ਆ।
ਉੱਪਰ ਹੀ ਬੁੜਕਦੀਆਂ ਉਹ। ਅਸੀਂ ਤਾਂ ਵਜਨ ਰੱਖ ਕੇ ਵੀ ਦੇਖ ਲਿਆ, ਫੇਰ ਵੀ ਗੱਲ ਨਹੀਂ ਬਣਦੀ। ਜਿਹੜੀ ਫਾਲੀ ਆ, ਉਹਨੇ ਕੁਛ ਨਹੀਂ ਜਾਣਾ।
ਫਾਲੀ ਨਾ ਕੁਛ ਨਾ, ਉਹ ਤਾਂ ਵਧੀਆ। ਜੇ ਤਵੀ ਲਾਉਣੀ ਆ ਤਾਂ ਤਵੀ ਬੜੀ ਲਾਓ, ਇਹ ਡੂੰਘੀ ਜਾਵੇ।
ਉਹਨੂੰ ਖੇਤ ਵੀ ਸਾਫ਼ ਚਾਹੀਦਾ ਤਵੀ ਨੂੰ ਫਿਰ।
ਹਾਂ, ਉਹ ਤਾਂ ਫਿਰ ਬਾਈ ਤੇਰਾ ਜੇ ਹੁਣ ਜਿਹੜਾ ਤੇਰਾ ਗੰਨਾ ਹੈ, ਬੀਜ ਲੈ, ਇਹੋ ਜਿਹਾ ਖੇਤ ਠੀਕ ਆ।
ਹਾਂ, ਸਾਫ਼ ਚਾਹੀਦਾ।
ਹਾਂ।
ਲੇਕਿਨ ਆਪਣੇ ਗੰਨੇ ਵਾਲੇ ਮਾ ਜਿਹੜਾ ਗੰਨੇ ਵਾਲੇ ਮਾ ਗੰਨਾ ਬੀਜਤਾ ਤਾਂ ਵੀ ਨਹੀਂ ਚੱਲਣਾ ਉਹਨੇ।
ਮੁੱਢੇ ਮਾ ਚੱਲਣਾ, ਮੁੱਢੇ। ਫੇਰ ਵੀ ਨਹੀਂ ਚੱਲਣਾ।
ਫੇਰ ਵੀ ਉਹ ਪਹਿਲੀ ਜਿਹੜਾ ਰਹਿੰਦੀ ਹੈ ਉੱਪਰ ਉਹਦੀ, ਬਰੀਕ ਹੋਈ ਵੀ ਹੈ ਚਾਹੇ, ਰਹਿੰਦੀ ਤਾਂ ਹੈ।
ਉੱਥੇ ਤਾਂ ਫਿਰ ਫਾਲੇ ਕੰਮ ਆਉਂਦਾ, ਤਰਫਾਲੀ ਉਹ।
ਤਰਫਾਲੀ ਕੰਮ।
ਤਰਫਾਲੀ ਨਹੀਂ ਸਿਆਣਦੀ, ਉਹ ਪੱਟ ਪੱਟ ਕੇ ਅੱਗੇ ਪਿੱਛੇ ਕਰੀ ਜਾਂਦੀ ਚੀਜ਼ਾਂ।
ਉਹ ਪੱਟੀ ਜਾਂਦੀ ਹੈ, ਪੱਟ ਕੇ ਡੀਲਾ ਡੂਲਾ।
ਨਾਲੇ ਉਹ ਇਹ ਚੱਲਦੀ ਉੱਪਰੋਂ, ਚੱਲਦੀ ਹੇਠਾਂ।
ਉਹ ਚੱਲਣੀ ਹੇਠਾਂ।
ਉਹ ਧਰਤੀ ਚੋਂ ਪੱਟਣਾ
ਕੱਖ ਪਾੜਨਾ ਹੇਠਾਂ ਤੇ ਕੱਢਣਾ ਹੈ ਉਹਨੇ।
ਉਹ ਫਰਕ
ਉਹਦਾ ਫਰਕ ਹੈ ਬਸ।
ਨਾ ਗਾਹਾਂ ਗਾਹਾਂ ਤਨੀਕਾ ਆਈ ਜਾਣੀ ਹੋਰ।
ਹੋਰ ਕਿਆ।
ਕੱਲ੍ਹ ਕਰੀ ਕੀੜੀ ਦੀ ਦਵਾਈ ਫਿਰ ਸਪਰੇਅ ਸ਼ਾਮ ਨੂੰ।
ਕੀੜੀ ਦੀ?
ਕੀੜੀ ਪੈ ਗਈ ਤੀ।
ਆਹੋ, ਢੇੜ ਦੀ ਕੀੜੀ।
ਕੀੜੀ ਸੁੱਤੀ ਪਈ ਅੱਜ ਸਾਝਰੇ ਦੇਖੀ ਸੀ ਆ ਕੇ।
ਹਾਂ।
ਸੌਂ ਗਈ।
ਖਲਾਤੀ ਸਾਰੀ।
ਸੌਂ ਗਈ, ਜਿਹੜੀ ਮਾੜੀ ਜਿਹੀ ਹੋ ਬੇਹੋਸ਼ ਜੀ ਤੀ, ਉਹਨੇ ਸ਼ਾਮ ਸਹੀ ਸੌਂ ਜਾਣਾ ਹੁਣ।
ਲਾਤਾ ਟੀਕਾ, ਨਸ਼ੇ ਦਾ ਟੀਕਾ ਲਾਤਾ।
ਟੀਕਾ ਸਾਲੇ ਤੇ। ਰਹਿਣਾ ਖੁੰਦਾ ਅੱਜ ਲਾ ਦੇਣਾ ਸ਼ਾਮ ਨੂੰ ਜਿਹੜੀ ਰਹਿ ਗਈ।
ਥ੍ਰੈਸ਼ਰ ਵੀ ਕੱਢੋ ਭਾਈ ਹੁਣ ਚੋਬਰ ਨੂੰ।
ਕੱਢੂਗੇ ਉਹਨੂੰ ਵੀ ਯਾਰ।
ਕਰੋ ਸਫਾਈ ਉਹਦੀ।
ਕੱਢ ਦੀ ਆਪਣੀ, ਆਪਣੀ ਤਾਂ ਕੱਢੂਗੇ ਹੀ।
ਦੇਖੀ ਜੱਟ ਦੀ ਵੀ ਹੁਣ।
ਆਪਣੀ ਤਾਂ ਕੱਢੂਗੇ ਹੀ।
ਆਪਣਾ ਆ ਗਿਆ, ਆਪਣੀ ਕਿਆ ਕਿ ਕਿੰਨੀ ਕਣਕ ਤੇਰੀ ਉਹ ਚ, ਪਪੂਲਰਾਂ ਚ?
ਪਪੂਲਰ ਸਾਡਾ ਆਹੀ ਆ 2-2.5 ਕਿੱਲੇ।
ਹਾਂ।
ਆਹੀ ਆ, ਹੋਰ ਕਿੰਨੀ ਕੁ ਸੀ ਬਾਈ, ਇੰਨੀ ਕੁ ਕੱਢਣੀ ਬਸ ਇੰਨੀ ਕੁ ਕੱਢਣੀ ਆਪਾਂ ਨੇ।
ਇੰਨੀ ਕੁ ਆ ਮੇਰੀ ਉਹ ਗਾਹਾਂ ਏ। ਫਿਰ ਕਿੰਨੀ ਉਹ ਖਾਸੀ ਆ ਉਹ, ਡੇਢ ਤੇ 2 ਕਿੱਲੇ ਹੋਣੇ।
ਉਹ 2-2.5 ਕਿੱਲੇ ਐ।
ਤਿੰਦੇ ਵਾਲੇ ਉਹ ਚ।
2 ਕਿੱਲੇ ਹੀ ਆ ਫਿਰ।
ਆ, ਇਹ ਤਾਂ ਗੁਰਦੁਆਰੇ ਵਾਲਾ ਵੀ ਉੱਥੇ ਵੀ।
ਆ ਫਿਰ 2 ਕਿੱਲੇ ਬਣਦੇ, ਡੇਢ ਤੇ ਇੱਕ ਅੱਧਾ।
ਡੇਢ ਅੱਧਾ, ਹਾਂ, 2 ਕਿੱਲੇ।
2 ਕਿੱਲੇ ਉਹ, 2, 2, 4 ਕਿੱਲੇ ਆਪਣੇ ਪਾਸ।
ਬਸ।
ਠੀਕ ਨੀ ਗੱਲ? ਐਨੀ ਕੁ ਤਾਂ ਕੱਢਣੀ ਹੋ ਅਸੀਂ।
ਮੈਂ ਕਿਹਾ ਟਰੈਕਟਰ ਪਾ ਕੇ ਆਪਾਂ ਕਰੀਏ ਦਿਹਾੜੀ, ਫਿਰ ਇਹਦੇ ਨਾਲ ਸ਼ੁਰੂ ਕਰੀਏ ਕੰਮ।
ਇਹਦਾ ਫੱਟਾ ਫੁੱਟਾ ਜਿਹਾ ਕੱਸ ਦੇ ਕਿਤੇ ਨੇ।
ਉਹ ਲੇਬਰ ਕਾ ਪਤਾ ਭਾਈਆਂ ਵਾਲੀ।
ਗਲੀਸ ਗਲੂਸ ਦੇ ਲੈਂਦੇ ਆ। ਲੇਬਰ ਤੇ ਮੱਥਾ ਟਿਕਾਉਣਾ, ਵੱਢਣ ਵਾਲੇ।
ਆਪਾਂ ਕੰਮ ਸ਼ੁਰੂ ਕਰੀਏ।
ਹੈਂ?
ਆਪਾਂ ਕੰਮ ਸ਼ੁਰੂ ਕਰਦੇ ਆਪਾਂ।
ਕੰਮ ਕਿੱਥੇ ਹੋਣਾ ਹੈ? ਲੋਕ ਜੇ ਗਿੱਲੀ ਮਾ ਖੜਾ ਦਿੰਦੇ ਲਿਜਾ ਕੇ, ਫੂਕੀ ਜਾਈਂ ਤੇਲ। ਹਾਂ, ਹਾਂ, ਸੁੱਕਣ ਵੀ ਨੀ ਦਿੰਦਾ ਅਗਲਾ। ਬੱਦਲ ਨਿਕਲਿਆ ਨਹੀਂ, ਇਹੋ ਜਿਹਾ ਮੌਸਮ ਹੋਇਆ ਨਹੀਂ, ਉਹ ਮੇਰੀ ਕੱਢ ਦੇ, ਉਹ ਮੇਰੀ ਕੱਢ ਦੇ, ਆਹ ਕੁਛ ਹੋਣ ਲੱਗ ਜਾਂਦਾ ਫਿਰ। ਹੈ ਕਿ ਨਹੀਂ? ਫਿਰ ਐਂ ਦੇਖਦਾ ਵੀ ਗਿੱਲੀ ਹੈ ਕਣਕ, ਕੱਢਣੀ ਉਹਨੇ ਸੁੱਕੀ ਹੋ ਹੈ। ਠੀਕ ਨੀ ਗੱਲ? ਆਪਣੀ ਆਪਣੀ ਕੱਢਣੀ ਆਪਾਂ ਨੇ ਤਾਂ। ਠੀਕ ਨੀ ਗੱਲ? ਲੋੜ ਹੀ ਨਹੀਂ ਕਿਰਾਏ ਕਰੂਏ ਦੀ।
ਆਹੋ।
ਆਪਣੀ ਆਪਣੀ ਆਰਾਮ ਨਾਲ ਕੱਢ ਕੇ ਚੱਲ ਫੇਰ ਖੜਾ ਦੇਣਾ।
ਅਗਲੀ ਵਾਰ ਨੂੰ ਹੋਣੀ ਤਾਂ ਜ਼ਿਆਦਾ ਹਨਾ, ਅਗਲੀ ਵਾਰ ਬੂਟਾ।
ਅਗਲੀ ਵਾਰ ਬੂਟਾ ਹੋ ਜਾਣਾ ਖਾਸਾ। ਠੀਕ ਨੀ?
ਚੱਲ ਚੱਲੀਏ ਫਿਰ ਘਰ, ਸ਼ਾਮ ਨੂੰ ਮਿਲਦੇ ਹੁਣ।
ਤਾਂ ਸ਼ਾਮ ਨੂੰ ਮਿਲਣਾ ਪੈਣਾ, ਤੇ ਧੁੱਪ ਦੰਦੀ ਵੱਢਦੀ ਹੈ।
ਬਹੁਤ ਬਹਿ ਨਹੀਂ ਹੁੰਦਾ ਉਰੇ।
ਹੋਰ।
ਚੱਲ ਚੱਲੀਏ ਨਿਕਲ।
ਚੱਲ ਚੱਲੀਏ।
ਪੁੱਜ ਗਏ ਭਾਈ ਗੰਨੇ ਕੋਲ।
ਦੇਖ ਗੰਨਾ ਚਮਕਦੇ ਸਿਆੜ ਹੁਣ ਆਏ ਨੂੰ।
ਹੁਣ ਨਿਕਲ ਆਇਆ ਸਿਆੜ। ਹਾਂ।
ਮੈਂ ਪਹਿਲਾਂ ਕਹਿੰਦਾ ਤਾਂ ਮੈਂ ਇਹਨੂੰ ਤਾਂ ਹੀ ਕਿਹਾ ਤਾ ਉਦਣ। ਇਹ ਕਹਿੰਦਾ ਇਹਨੂੰ ਫਾਲੀ ਲੈ ਕੇ ਵੱਢ ਦੇ ਇਹਦੇ ਚ। ਮੈਂ ਕਿਹਾ ਫਾਲੀ ਨੂੰ ਖੜ ਜਾ ਹਲੇ 3-4 ਦਿਨ। ਮੈਂ ਕਿਹਾ ਸਿਆੜ ਦੇਖਣ ਲੱਗ ਜੂਗੇ ਐਨ। ਮੈਂ ਕਿਹਾ ਹੁਣ ਫਿਰ ਨਹੀਂ ਗੰਨਾ ਫਿਰ ਫਸ ਗਿਆ ਜਿੱਥੇ ਪੱਟ ਕੇ ਇਹਨੇ ਬਾਹਰ ਮਾਰਨਾ ਗੰਨਾ। ਹੁਣ ਦੇਖ ਸਿਆੜ ਦੇਖਦੇ ਬੰਦਾ ਐਨ ਗੈਸ ਨਾਲ ਗੱਭੇ ਜਾਊ।
ਹੁਣ ਪਤਾ ਲੱਗ ਗਿਆ।
ਮੈਂ ਕਿਹਾ ਹਲੇ ਮੁੰਡਾ ਹੀ ਗੁੱਡ ਲਾ, ਮੁੰਡਾ ਗੁੱਡ ਹੋਣਾ ਸਾਡਾ ਕੱਲ੍ਹ ਨੂੰ ਜਾਂ ਪਰਸੋਂ ਨੂੰ, ਉਹਦੇ ਬਾਅਦ ਫਿਰ ਇਹਨਾਂ ਗੰਨੇ 'ਚ ਵੜ ਜਾਣਾ ਸੀ।
ਮਤਲਬ ਹੈ ਵੀ ਠੀਕ ਆ।
ਹਾਂ। ਇਹ ਗੰਨੇ ਨਾਲੋਂ ਜ਼ਿਆਦਾ ਗੰਨਾ ਅੱਗੇ ਉੱਥੇ ਜੰਮਿਆ ਹੋਇਆ ਆਪਣਾ ਝੱਲੀਆਂ। ਉਹ ਗੰਨਾ ਬਹੁਤ ਜੰਮਿਆ।
ਦੁਬਾਰਾ ਬੀਜਿਆ ਵੀ?
ਹਾਂ, ਜਿਹੜਾ ਦੁਬਾਰਾ ਬੀਜਿਆ ਤਾ। ਨਾ ਥੱਲੇ ਮੈਂ ਕੱਖ ਨਾ ਕੰਡਾ ਦੂੰਗਾ।
ਅੱਛਾ।
ਹਾਂ, ਹੁਣ ਸਪਰੇਆਂ ਹੋਈਆਂ ਵੀ ਪਹਿਲਾਂ ਇੱਧਰਲੇ ਪਾਸੇ ਹੋ ਜਾਣਾ ਕੱਖ ਜਾ, ਜਿਹੜਾ ਇੱਧਰਲਾ ਮਾੜਾ ਗੰਨਾ ਤਾ ਇੱਧਰਲੇ ਪਾਸੇ। ਸੂਏ ਦੀ ਥੇ ਕਿੰਨੀ ਨੂੰ।
ਹਾਂ, ਹਾਂ।
ਉੱਥੇ ਹੋ ਜਾਣਾ ਕੱਖ ਮਾੜਾ ਮੋਟਾ ਜਿੱਕਣਾ ਹਾਏ। ਦੂਏ ਮਾੜਾ ਡੱਕਾ ਵੀ ਦੇਖਣੇ ਨੂੰ ਵੀ ਨਹੀਂ।
ਇਹ ਵੀ ਕਿਹੜਾ ਕੱਖ ਹੈ?
ਆਹ ਵੀ ਕੁਛ ਨੀ, ਢੀਲਾ ਹੀ ਆ ਇਹ। ਢੀਲਾ ਹੀ ਆ ਇਹ।
ਇੰਨਾ ਤਾਂ ਨਾਰਮਲ ਜਿਹਾ ਹੀ ਆ ਇਹ।
ਹਾਂ। ਠੀਕ ਆ, ਉਹ ਇਹਨਾਂ ਦਾ ਬਹੁਤ ਜੰਮਿਆ ਹੈ।
ਜੰਮਿਆ ਠੀਕ ਆ। ਹੈਂ? ਹਲੇ ਫੁੱਟਣ ਦੇ ਹੋਰ ਇਹਨੂੰ ਫੇਰ ਕਰੀ ਕੜਾਈ। ਜਿਹੜੀ ਕਿ ਦਿਨ
ਯਾਰ ਹੋਰ ਨਿਕਲੇ ਜਾਣਾ ਦਿਨ ਬ ਦਿਨ, ਕੱਲ੍ਹ ਘੱਟ ਤਾਂ ਹੁਣ ਅੱਜ ਹੋਰ ਜ਼ਿਆਦਾ, ਕੱਲ੍ਹ ਵੀ ਤਾਂ ਜ਼ਿਆਦਾ ਹੋਊਗਾ।
ਚਮਕਦਾ ਹੁਣ ਤਾਂ।
ਪੂਰਾ ਚਮਕਦਾ ਹੈ। ਹੈ ਕਿ ਨਹੀਂ? ਆਹ ਦੇਖ ਹੁਣ ਨਿਕਲਦਾ ਹੀ ਆ, ਆਹ ਦੇਖ ਤਾਂ। ਆਹ ਦੇਖ, ਆਹ ਨਿਕਲਦਾ ਹੀ ਆ, ਆਹ ਦੇਖ। ਓ, ਇਹ ਸਭ ਨਿਕਲਦਾ ਹੈ, ਇਹ ਹੋਰ ਨਿਕਲਣਾ ਇੱਦਾਂ। ਹੋਰ ਨਿਕਲ ਜਾਣਾ, ਆਹ ਨਿਕਲਦਾ ਸੀ। ਲੈ। ਬਹੁਤ ਨਿਕਲਦਾ ਹੈ। ਪੂਰਾ ਨਿਕਲਦਾ ਹੁਣ।
ਬਾਕੀ ਐਂ ਨੂੰ ਸਿਆੜ ਦਿਖਦੇ ਤੇ ਇੱਥੋਂ ਐਂ ਨੂੰ ਬੀਜਤਾ ਸੀ ਬੂਟਿਆਂ ਲਾਉਣੇ ਕਰਕੇ ਐਂ। ਨਹੀਂ ਅੱਗੇ ਐਂ ਬੀਜਦੇ ਹੁੰਦੇ ਆ, ਹੁਣ ਐਂ ਬੀਜਤਾ। ਐਂ ਬੂਟੇ ਲਾਉਣੇ ਆ।
ਐਂ ਸਿਆੜ ਇਹਦੇ ਹੁਣ।
ਲਾਉਣੇ ਮੁੰਡੇ ਚ ਆ ਇਹ। ਠੀਕ ਨਹੀਂ?
ਦੂਏ ਸਾਲ ਚ।
ਹੈਂ?
ਆਹੋ।
ਮੁੰਡੇ ਚ ਲਾ ਦੇਣੇ।
ਵਢਾ ਕੇ ਲੱਗਣੇ ਇਹਨੂੰ।
ਹਾਂ।
ਬੀਜ ਕਿਹੜਾ ਇਹ?
ਆਹ 95 ਬੀਜਿਆ ਪਿਆ, ਉੱਥੇ 18 ਹੈ। ਉੱਥੇ ਆਪਣਾ 18 ਹੈ।
ਚੱਲੀਆਂ।
ਇੱਥੇ 95 ਹੈ। 95। ਸਾਰੇ ਇੱਕ ਸਾਰ ਜੰਮਿਆ ਵਾ ਖੇਤ ਹੈ ਨਾ। ਇਹਦੇ ਮੈਂ ਡੀਲੇ ਦਾ ਦਾਣਾ ਨਹੀਂ ਹੁੰਦਾ ਸਾਲਾ।
ਹੂੰ।
ਇਹ ਗੰਨਾ ਲਾਉਣੇ ਕਰਕੇ 3 ਸਾਲ ਡੀਲਾ ਹੋਣ ਲੱਗ ਗਿਆ। 3 ਸਾਲ ਗੰਨਾ ਰਹੇ ਨੇ ਇਹਦੇ ਚ। ਪੱਟ ਕੇ ਆਪਣਾ ਫੇਰ ਗੰਨਾ ਲਾਤਾ ਤਾ। ਉਹਦੇ ਕਰਕੇ ਡੀਲਾ ਹੋਇਆ, ਨਹੀਂ ਦਾਣਾ ਡੀਲੇ ਦਾ ਨਹੀਂ ਤਾਂ ਹੁੰਦਾ ਇਹ। ਉਹ ਖੇਤ ਮਾ ਘੱਟ ਹੈ, ਇੱਧਰ ਜ਼ਿਆਦਾ, ਉਹ ਪਰਲੇ ਮਾ ਘੱਟ ਹੈ। ਜਿਹੜਾ ਗੰਨਾ ਹੁਣ ਵੱਢ ਹੁੰਦਾ ਅੱਗੇ, ਹੁਣ ਬਹੁਤ ਸਾਲਾ ਫੁੱਟਦਾ ਗੰਨਾ। ਜਿਹੜਾ ਮੁੰਡਾ ਵੱਢਦੇ ਆਪਾਂ ਹੁਣ ਬੀਜੜ, ਹੁਣ ਗੰਨਾ ਬਹੁਤ ਫੁੱਟਦਾ।
ਹਾਂ। ਉਹ ਤਾਂ ਹੈਗਾ ਫਰਕ ਫਿਰ।
ਹਾਂ, ਜਿਹੜਾ ਗਾਹਾਂ ਠੰਡ ਮਾ ਵੱਢ ਹੋ ਗਿਆ ਪਹਿਲਾਂ,
ਪਹਿਲਾਂ ਵੱਢ ਹੋ ਗਿਆ, ਉਹ ਘੱਟ ਫੁੱਟਦਾ।
ਹਾਂ, ਹੁਣ ਜਿਹੜਾ 18 85 ਜਿਹੜਾ ਹਾਂ ਜੀ।
ਮੈਂ ਦੁਬਾਰਾ ਨਹੀਂ ਬੀਜਿਆ ਪੰਮੇ ਨੇ। ਜਿੱਥੇ ਪਹਿਲਾਂ ਵੱਢਿਆ ਜਿਹੜਾ ਉਹਨੇ।
ਹਾਂ।
ਦੁਬਾਰਾ ਬੀਜਿਆ ਹੁਣ ਉਹ।
ਪੰਮਾ ਹੁਣ 18 ਲੈ ਗਿਆ ਵੱਢ ਕੇ।
ਫੁੱਟੇ ਹੀ ਨਹੀਂ। ਫੁੱਟੇ ਨਹੀਂ ਉਹਦਾ, ਫਿਰ ਉਹ ਚੱਕਰ ਪੈ ਗਿਆ ਉਹੀ।
ਹੁਣ 18 ਕਹਿੰਦਾ ਮੈਂ ਸੋਧ ਕੇ ਬੀਜਣਾ।
ਛੇਤੀ ਵੱਢ ਲਿਆ।
ਭਿਉਂ ਭਿਉਂ ਕੇ ਦਵਾਈ ਚ।
ਹਾਂ।
ਪੰਜ ਪੰਜ ਛੇ ਭਰੀਆਂ ਲੈ ਗਿਆ ਹੁਣ। ਕਹਿੰਦਾ ਗਾਹਾਂ ਨੂੰ ਬੀਜ ਤਿਆਰ ਕਰ ਲਵਾਂ।
ਕਰ ਲਾ ਕੇ ਭਾਈ।
ਕਰ ਲਾ, ਮੈਂ ਸਾਨੂੰ ਵੀ ਦੇ ਦੀਂ ਗਾਹਾਂ ਨੂੰ, ਫਿਰ ਤਿਆਰ ਕਰ ਲਾ ਤੂੰ ਹਲੇ। ਠੀਕ ਨਹੀਂ ਗੱਲ?
ਸੋਧ ਲਾ ਗਿਆ।
ਸੋਧ ਲਾ ਦੇ।
ਉਹਨੂੰ ਕੀ ਹੋਰ ਕਿਆ ਬੀਜ ਬਣਾ ਦੀ ਵੈਰਾਈਟੀ ਕਿਤੇ।
ਤਾਂ ਹੋਰ ਵੈਰਾਈਟੀ ਉਹਨਾਂ ਬਣਾ ਦੀ।
ਲੋਕ 95 ਕਿ 100 ਬਣਾ ਦੇਵੇ।
ਹਾਂ।
101 ਬਣਾ ਦੀ ਕਿਤੇ ਕਿ 18।
ਮੈਂ ਸੋਧ ਲਾ। ਹਾਂ। ਚੱਲ ਦੇਖੀਏ ਚੱਲੀਏ। ਕਣਕਾਂ ਦਾ ਰੰਗ ਵੀ ਸੁਨਹਿਰੀ ਹੋ ਗਿਆ ਹੁਣ।
ਨਹੀਂ, ਹਰੇ ਤੋਂ ਭਾਈ ਡਿਵਰਟ ਹੋ ਰਹੇ ਆ ਸੁਨਹਿਰੀ ਚ। ਦਿਨ ਪਰ ਦਿਨ ਹਰੇ ਦਾ ਬਦਲ ਕੇ ਸੋਨਾ ਬਣ ਰਿਹਾ। ਲੱਗੂਗਾ ਹਲੇ ਟਾਈਮ।